ਜਦੋਂ ਹੁਣ ਤੁਸੀਂ ਵੋਟਾਂ ਨਹੀਂ ਪਾਉਣੀਆਂ, ਇਹਨਾਂ ਨੇ ਕਿਹੜੀ ਘਟੀਆ ਕਰਤੂਤ ਤੇ ਉਤਰਨਾ? ਥੋੜੀ ਜਿਹੀ ਝਲਕ ਮਿਲ ਗਈ ਅੱਜ ਆਪਾਂ ਨੂੰ ਟੱਪਰੀਆਂ ਪਿੰਡ ਤੋਂ, ਬਹਾਲਪੁਰ ਟੱਪਰੀਆਂ ਤੋਂ ਜਿਹੜੀ ਕਰਤੂਤ ਕਰੀ ਮੇਰੇ ਵੀਰ ਨੇ, ਥੋੜੀ ਝਲਕ ਮਿਲ ਗਈ। ਪਰ ਅੱਗੇ ਉਹਨੂੰ ਉਹਨੂੰ ਦੱਸਾਂਗੇ ਆਪਾਂ। ਇਸ ਇਹ ਜਿਹੜਾ ਅੱਜ ਧਰਨਾ ਸ਼ੁਰੂ ਕਰਿਆ, ਇਹ ਨਹੀਂ ਹੈ ਵੀ ਆਪਾਂ ਘੰਟਾ ਇੱਥੇ ਬੈਠੇ, ਸਰਕਾਰ ਨੂੰ ਗਾਲਾਂ ਕੱਢੀਆਂ, ਘਰ ਨੂੰ ਚਲੇ ਗਏ। ਨਹੀਂ ਵੀਰੋ, ਇਹਨੂੰ ਅੱਗੇ ਹੋਰ ਤਿੱਖਾ ਸੰਘਰਸ਼ੀ ਰੂਪ ਦੇ ਕੇ ਵਾਅਦਾ ਕਰਦਾ ਤੁਹਾਡੇ ਗੱਲ, ਜਦ ਤੱਕ ਆਮ ਆਦਮੀ ਪਾਰਟੀ ਇੱਥੇ ਹਲਕਾ ਖਰੜ ਦੇ ਵਿੱਚ ਸੜਕਾਂ ਦਾ ਕੰਮ ਸ਼ੁਰੂ ਨਾ ਕਰਾ ਦੇਵੇ, ਇਹਨਾਂ ਦੇ ਨੱਕ 'ਚ ਦਮ ਕਰਕੇ ਰੱਖਾਂਗੇ। ਇੱਕ ਦਿਨ ਸਾਡੇ ਇਸ ਹਲਕਾ ਖਰੜ ਤੋਂ ਚੁਣੇ ਹੋਏ ਐਮਐਲਏ, ਉਸ ਦੇ ਖਿਲਾਫ ਰੋਸ ਧਰਨਾ ਮੁਜ਼ਾਹਰਾ ਕਰਨ ਲਈ ਇਕੱਤਰ ਹੋਏ ਆ। ਝੂਠੀ ਸਰਕਾਰ, ਹਲਕਾ ਐਮਐਲਏ, ਮੈਂ ਕਹਿੰਦਾ ਕਰਪਸ਼ਨ 'ਚ ਹਲਕਾ ਖਰੜ ਪਹਿਲੇ ਨੰਬਰ ਤੇ, ਪਹਿਲੇ ਨੰਬਰ ਤੇ ਹਲਕਾ ਖਰੜ। ਕਿਸੇ ਵੀ ਤਹਿਸੀਲ 'ਚ ਚਲੇ ਜਾਓ, ਕਿਸੇ ਥਾਣੇ ਚਲੇ ਜਾਓ, ਕਿਸੇ ਬੀਡੀਪੀਓ ਦਫ਼ਤਰ ਚਲੇ ਜਾਓ, ਬਿਜਲੀ ਦਫ਼ਤਰ ਚਲੇ ਜਾਓ, ਕੋਈ ਕਿਸੇ ਦੀ ਸੁਣਵਾਈ ਨਹੀਂ। ਕੋਈ ਕਿਸੇ ਆਮ ਆਦਮੀ ਪਾਰਟੀ ਦੇ ਕਿਸੇ ਲੀਡਰ ਸਾਹਿਬਾਨ ਦੀ ਕੋਈ ਸੁਣਵਾਈ ਨਹੀਂ। ਸਿਰਫ ਸੁਣਵਾਈ ਤਾਂ ਹੱਸਦੇ ਹੋਏ ਗਾਂਧੀ ਦੀ। ਵਿਦ ਪ੍ਰੂਫ ਦੇ ਨਾਲ ਇਸ ਪਰਿਵਾਰ ਨੇ ਕਿਆ ਕੁਛ ਹਲਕਾ ਖਰੜ ਦੇ ਵਿੱਚ ਲੁੱਟ ਖਸੁੱਟ ਕਰਕੇ ਜਾਇਦਾਦ ਬਣਾਈ ਆ, ਕਿਹਦੇ ਕਿਹਦੇ ਨਾਮ ਤੇ ਕਰਾਈ ਆ, ਮੈਂ ਸਭ ਨੰਗਾ ਕਰੂੰਗਾ। ਸਾਰੇ ਪ੍ਰੂਫ ਅਸੀਂ ਇਕੱਠੇ ਕਰਨ ਲੱਗੇ ਹੋਏ ਆ। ਬਰਸਾਲਪੁਰ ਟੱਪਰੀਆਂ, ਥਾਣਾ ਗੋਬਿੰਦਗੜ੍ਹ, ਸਲੇਮਪੁਰ ਕਲਾਂ, ਸਲੇਮਪੁਰ ਖੁਰਦ, ਚਟੌਲੀ, ਅਕਾਲਗੜ੍ਹ, ਜਿਹੜੇ ਉਸ ਪਿੰਡਾਂ ਦੇ ਲੋਕ ਜਾਂ ਖਿਜ਼ਰਾਬਾਦ, ਇੱਧਰ ਮੀਆਂਪੁਰ, ਅਬੀਪੁਰ, ਫਤਿਹਪੁਰ ਟੱਪਰੀਆਂ, ਇੱਧਰ ਦੇ ਪਿੰਡਾਂ ਦੇ ਲੋਕ ਜਿਹੜੇ ਕੁਰਾਲੀ ਨੂੰ ਜਾਂਦੇ ਆ, ਉਹਨਾਂ ਲੋਕਾਂ ਦੇ ਉੱਤੇ ਕੀ ਬੀਤਦੀ ਆ, ਉਹ ਕਿਵੇਂ ਇਹ ਸਫ਼ਰ ਕਿੰਨੇ ਔਕੜਾਂ ਦੇ ਵਿੱਚ ਇੱਥੋਂ ਨਿਕਲ ਕੇ ਕਿਹੜੀਆਂ ਔਕੜਾਂ ਦੇ ਵਿੱਚ ਉਹਨਾਂ ਨੂੰ ਲੰਘਣਾ ਪੈਂਦਾ। ਮੇਰ ਸਿੰਘ ਜੀ ਦੱਸ ਕੇ ਗਏ ਟੱਪਰੀਆਂ ਤੋਂ ਵੀ ਇਹਨਾਂ ਦੇ ਚਮਚੇ ਦਬਕੇ ਵੀ ਲੱਗੇ ਮਾਰਨ ਵੀ ਪਿੰਡਾਂ 'ਚ ਕਿਉਂ ਅਨਾਉਂਸਮੈਂਟ ਕਰਾਉਂਦੇ। ਕੋਈ ਡਰ ਭੈ ਨਹੀਂ। ਉਸ ਵੀਰ ਨੂੰ ਬੇਨਤੀ ਕਰੂੰਗਾ, ਜੇ ਲਾਈਵ ਸੁਣਦਾ ਹੋਵੇ, ਵੀ ਮੇਰੇ ਵੀਰਾ, ਇਹ ਕੰਮਾਂ ਤੇ ਨਾ ਉਤਰ, ਦਬਕੇ ਨਾ ਮਾਰ ਅਕਾਲੀ ਵਰਕਰਾਂ ਨੂੰ, ਦਬਕੇ ਨਾ ਮਾਰ ਆਮ ਲੋਕਾਂ ਨੂੰ। ਲੋਕਾਂ ਦੀ ਆਵਾਜ਼ ਬਣਾਂਗੇ, ਚੱਕਾਂਗੇ, ਤੁਹਾਡੇ ਲੋਕਾਂ ਤੋਂ ਹੀ ਮੁੱਦੇ ਹੱਲ ਕਰਾਵਾਂਗੇ। ਡਿਊਟੀ ਤੇਰੀ ਵੀ ਇਹੀ ਬਣਦੀ ਆ ਕਿ ਤੂੰ ਆ ਕੇ ਲੋਕਾਂ ਦੇ ਨਾਲ ਖੜ। ਸਾਡੇ ਇੱਥੇ ਇਕੱਠ 'ਚ ਬਹਿੰਦਾ, ਤੂੰ ਨੁਮਾਇੰਦਾ ਹੈ, ਜੇ ਆਪਣੇ ਆਪ ਨੂੰ ਨੁਮਾਇੰਦਾ ਮੰਨਦਾ ਹੈ ਆਮ ਆਦਮੀ ਪਾਰਟੀ ਦਾ, ਤੂੰ ਜਾ ਕੇ। ਸਾਡੇ ਇਸ ਹਲਕਾ ਖਰੜ ਤੋਂ ਚੁਣੇ ਹੋਏ ਐਮਐਲਏ, ਉਸ ਦੇ ਖਿਲਾਫ ਰੋਸ ਧਰਨਾ ਮੁਜ਼ਾਹਰਾ ਕਰਨ ਲਈ ਇਕੱਤਰ ਹੋਏ ਆ। ਪਹਿਲਾਂ ਮੈਂ ਥੋੜਾ ਮਾਹੌਲ ਗਰਮ ਕਰੂੰਗਾ, ਆਪਾਂ ਦੋ ਚਾਰ ਨਾਰੇ ਲਾਵਾਂਗੇ, ਮੇਰਾ ਸਾਥ ਦਿਓ। ਜਿਹੜੇ ਹੱਥਾਂ 'ਚ ਤੁਹਾਡੇ ਸਾਈਨ ਬੋਰਡ ਨੇ, ਇਹਨਾਂ ਨੂੰ ਉੱਪਰ ਚੱਕ ਕੇ ਨਾਲ ਨਾਰੇ ਮਾਰਿਓ। ਪੰਜਾਬ ਸਰਕਾਰ, ਪੰਜਾਬ ਸਰਕਾਰ, ਝੂਠੀ ਸਰਕਾਰ, ਹਲਕਾ ਐਮਐਲਏ, ਹਲਕਾ ਐਮਐਲਏ। ਧੰਨਵਾਦ।
ਅੱਜ ਜਿਹੜਾ ਇਹ ਪ੍ਰੋਗਰਾਮ ਉਲੀਕਿਆ ਏ, ਜਿਵੇਂ ਮੇਰੇ ਵੱਡੇ ਵੀਰ ਸਰਦਾਰ ਹਰਦੀਪ ਸਿੰਘ ਜੀ ਖਿਜ਼ਰਾਬਾਦ, ਉਹਨਾਂ ਨੇ ਦੱਸਿਆ, ਅਸੀਂ ਇੱਥੇ ਖਿਜ਼ਰਾਬਾਦ ਹੀ ਬੈਠੇ ਸੀ, ਕੋਈ ਪਾਰਟੀ ਸੰਬੰਧੀ ਕੋਈ ਆਪਣੀ ਗਤੀਵਿਧੀਆਂ ਬਣਾਉਣ ਲਈ ਵਿਚਾਰ ਚਰਚਾ ਕਰ ਰਹੇ ਤੇ ਉੱਥੇ ਇੱਕ ਸੱਜਣ ਆਇਆ ਇਸ ਨਗਰ ਤੋਂ, ਕਹਿੰਦਾ ਯਾਰ ਵੋਟਾਂ ਲਈ ਤਾਂ ਸਾਰਾ ਦਿਨ ਤੁਸੀਂ ਵਿਉਂਤਬੰਦੀਆਂ ਕਰੀ ਜਾਂਦੇ ਹੋ, ਸਿਆਸੀ ਕੰਮਾਂ ਲਈ ਵਿਉਂਤਬੰਦੀਆਂ ਕਰੀ ਜਾਂਦੇ ਹੋ, ਕੋਈ ਲੋਕਾਂ ਦੀ ਗੱਲ ਵੀ ਕਰੋ। ਬੜੀ ਉਸ ਵੀਰ ਦੀ ਗੱਲ ਮਨ ਨੂੰ ਜੱਚੀ ਵੀ ਯਾਰ ਗੱਲ ਤਾਂ ਬਿਲਕੁਲ ਠੀਕ ਕਹਿ ਰਿਹਾ, ਸਾਡਾ ਫਰਜ਼ ਤਾਂ ਇਹੀ ਬਣਦਾ, ਲੋਕ ਸਾਡੇ ਨਾਲ ਤਾਂ ਹੀ ਖੜਨਗੇ ਜੇ ਅਸੀਂ ਲੋਕਾਂ ਦੇ ਹੱਕ ਦੀ ਗੱਲ ਕਰਾਂਗੇ। ਸਾਡਾ ਕੋਈ ਅੱਜ ਦਾ ਮਕਸਦ ਕੋਈ ਵੋਟਾਂ ਲੈਣੀਆਂ ਜਾਂ ਕੋਈ ਸਿਆਸੀ ਨਹੀਂ, ਇਹ ਆਪਣਾ ਹੱਕ ਹੈ, ਆਪਾਂ ਆਪਣੇ ਹੱਕ ਲਈ ਇਕੱਤਰ ਹੋਏ ਆ। ਅੱਛਾ, ਨਾਲੇ ਇੱਕ ਗੱਲ ਨਾਲ ਮਿਲ ਗਈ ਵੀ ਹੁਣ ਖਿਜ਼ਰਾਬਾਦ ਦੀ ਛਿੰਝ ਵੀ ਆ ਰਹੀ ਆ। ਗੱਲ ਜਿਹੜੀ ਜਿੱਥੋਂ ਸ਼ੁਰੂ ਹੋਈ ਆ, ਸਾਡੇ ਹਲਕਾ ਖਰੜ ਦੇ ਵਿੱਚ ਜਦੋਂ ਦੋ ਹਜ਼ਾਰ ਬਾਈ ਦੇ ਵਿਧਾਨ ਸਭਾ ਦੇ ਇਲੈਕਸ਼ਨ ਹੋਏ ਤੇ ਇੱਕ ਅਚਾਨਕ ਪੈਰਾਸ਼ੂਟ ਰਾਹੀਂ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਐਲਾਨਿਆ ਜਾਂਦਾ। ਮੈਂ ਕਹਿੰਦਾ ਸ਼ਾਇਦ ਸ਼ਕਲ ਤਾਂ ਦੇਖਣੀ ਬਹੁਤ ਦੂਰ ਦੀ ਗੱਲ ਆ, ਪਹਿਲਾਂ ਆਪਾਂ ਨੇ ਸ਼ਾਇਦ ਬਹੁਤਾ ਕਦੇ ਸਿਆਸੀ ਤੌਰ ਤੇ ਉਸ ਮਹਾਨ ਸ਼ਖਸੀਅਤ ਦਾ ਕਦੇ ਨਾਮ ਵੀ ਨਹੀਂ ਸੁਣਿਆ ਸੀ, ਬੀਬਾ ਅਨਮੋਲ ਗਗਨ ਮਾਨ ਜੀ। ਇੱਥੇ ਲੋਕਾਂ 'ਚ ਵਿਚਰਦੇ ਤਾਂ ਹੋਰ ਬੰਦੇ ਬੜੇ ਫਿਰਦੇ ਸੀ ਆਮ ਆਦਮੀ ਪਾਰਟੀ ਦੇ, ਕਿਉਂਕਿ ਸਤਾਰਾਂ ਦੇ ਵਿੱਚ ਵੀ ਹਲਕਾ ਖਰੜ ਦੇ ਲੋਕਾਂ ਨੇ ਇਹਨਾਂ ਦੀਆਂ ਝੂਠੀਆਂ ਗੱਲਾਂ ਤੇ ਵਿਸ਼ਵਾਸ ਕਰਕੇ ਉਦੋਂ ਵੀ ਵਿਧਾਇਕ ਆਮ ਆਦਮੀ ਪਾਰਟੀ ਦੇ ਚੁਣਿਆ ਸੀ। ਚਲੋ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਹੁੰਦੇ ਆ, ਅਲੱਗ-ਅਲੱਗ ਪਾਰਟੀਆਂ ਦੇ ਉਮੀਦਵਾਰ ਆਪਣੇ ਕੋਲ ਵੋਟਾਂ ਮੰਗਣ ਲਈ ਆਉਂਦੇ ਨੇ। ਐਵੇਂ ਹੀ ਆਮ ਆਦਮੀ ਪਾਰਟੀ ਦੀ ਜਿਹੜੀ ਉਮੀਦਵਾਰ ਸੀ ਉਹ ਵੀ ਲੋਕਾਂ ਦੇ ਵਿੱਚ ਆਈ। ਆਪਾਂ ਪੰਜਾਬੀ ਆ, ਜਦੋਂ ਕੋਈ ਸਾਹਮਣੇ ਖੜ ਕੇ ਕੋਈ ਝੂਠੀ ਗੱਲ ਬਹੁਤ ਸੋਹਣੇ ਸ਼ਬਦਾਂ ਦੇ ਵਿੱਚ ਕਹਿੰਦਾ, ਆਪਾਂ ਇੱਕ ਵਾਰੀ ਵਿਸ਼ਵਾਸ ਕਰ ਲੈਂਦੇ ਹਾਂ ਉਹਦੇ ਤੇ। ਬੀਬਾ ਨੇ ਬੜੇ ਸੁਪਨੇ ਦਿਖਾਏ, ਬੜੀਆਂ ਵਿਕਾਸ ਕਰਨ ਦੀਆਂ ਗੱਲਾਂ, ਬੜੀਆਂ ਸਾਫ਼ ਸੁਥਰਾ ਪ੍ਰਸ਼ਾਸਨ ਦੇਣ ਦੀਆਂ ਗੱਲਾਂ ਕਰੀਆਂ। ਚਲੋ ਲੋਕਾਂ ਨੇ ਵਿਸ਼ਵਾਸ ਕਰਿਆ, ਲਗਭਗ ਹਲਕਾ ਖਰੜ ਤੋਂ ਅਠੱਤਰ ਹਜ਼ਾਰ ਵੋਟਾਂ ਲੈ ਕੇ ਉਹ ਜੇਤੂ ਰਹੇ। ਤੁਸੀਂ ਅਕਾਲੀ ਦਲ ਨੂੰ ਵੀ ਬੜਾ ਪਿਆਰ ਬਖਸ਼ਿਆ, ਮਾਣ ਦਿਆ, ਚਾਲੀ ਹਜ਼ਾਰ ਦੇ ਲਗਭਗ ਵੋਟਾਂ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਤੁਸੀਂ ਦਿੱਤੀਆਂ। ਤੁਹਾ ਤੁਸੀਂ ਪਿਆਰ 'ਚ ਕੋਈ ਕਮੀ ਨਹੀਂ ਛੱਡੀ। ਚਲੋ ਜਦੋਂ ਹਾਰ ਜਿੱਤ ਵਾਲੇ ਮੈਦਾਨ ਦੇ ਵਿੱਚ ਲੜਦਾ ਬੰਦਾ, ਇੱਕ ਨੇ ਜਿੱਤਣਾ ਹੁੰਦਾ, ਇੱਕ ਨੇ ਹਾਰਨਾ ਹੁੰਦਾ। ਹਲਕਾ ਖਰੜ ਨੇ ਸਾਡੇ ਸਤਿਕਾਰਯੋਗ ਬੀਬਾ ਜੀ ਅਨਮੋਲ ਗਗਨ ਮਾਨ ਨੂੰ ਇੱਥੋਂ ਜਿਤਾ ਕੇ ਸਰਕਾਰ ਦੇ ਵਿੱਚ ਭੇਜਿਆ। ਆਮ ਆਦਮੀ ਪਾਰਟੀ ਦੀ ਪੰਜਾਬ ਵਿੱਚ ਸਰਕਾਰ ਬਣਦੀ ਆ।
ਨਾਲ ਹੀ ਅਰਵਿੰਦ ਅਰਵਿੰਦ ਕੇਜਰੀਵਾਲ ਦੀ ਕਹਿੰਦੇ ਬਹੁਤ ਚਹੇਤੀ ਸੀ ਬੀਬਾ ਜੀ, ਦਿੱਲੀ ਹਾਈ ਕਮਾਂਡ ਦੇ ਬੜੇ ਸੰਪਰਕ ਵਿੱਚ ਸੀ। ਉਹਨਾਂ ਨੇ ਵੀ ਮਾਣ ਦੇਣ 'ਚ ਕੋਈ ਕਸਰ ਨਹੀਂ ਛੱਡੀ। ਹਲਕਾ ਖਰੜ ਦੇ ਲੋਕਾਂ ਨੇ ਜਿੱਥੇ ਉਹਨਾਂ ਨੂੰ ਜਿਤਾ ਕੇ ਐਮਐਲਏ ਬਣਾਇਆ, ਉੱਥੇ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਕੈਬਨਿਟ ਮੰਤਰੀ ਦਾ ਦਰਜਾ ਵੀ ਦਿੱਤਾ, ਮੰਤਰੀ ਮੰਡਲ 'ਚ ਸ਼ਾਮਲ ਕਰਿਆ। ਤਾਂ ਬੜੇ ਇਲਾਕੇ ਦੇ ਵਿੱਚ ਖੁਸ਼ੀ ਹੋਈ ਵੀ ਚਲੋ ਸਾਡੇ ਹਲਕੇ ਨੂੰ ਮੰਤਰੀ ਪਦ ਮਿਲਿਆ ਹੈ, ਵੀ ਹੁਣ ਇਲਾਕੇ ਦੀ ਕੋਈ ਨੁਹਾਰ ਬਦਲੂਗੀ। ਪਰ ਬੜੇ ਅਫਸੋਸ, ਬਹੁਤ ਹੀ ਸ਼ਬਦ ਵਰਤਣ ਲੱਗੇ ਥੋੜਾ ਇੱਕ ਸ਼ਰਮ ਮਹਿਸੂਸ ਹੋ ਰਹੀ ਹੈ ਵੀ ਕਿਉਂਕਿ ਇੱਕ ਆਪਾਂ ਪੰਜਾਬੀ ਆ, ਇੱਕ ਕਿਸੇ ਦੀ ਧੀ ਭੈਣ, ਸਾਡੀ ਧੀ ਭੈਣ, ਆਪਾਂ ਕੋਈ ਸ਼ਬਦ ਥੋੜੇ ਲਿਮਟ 'ਚ ਰਹਿ ਕੇ ਗੱਲ ਕਰਾਂਗੇ। ਬਈ ਜੋ ਗੱਲਾਂ ਬਾਤਾਂ ਲੋਕਾਂ 'ਚ ਖੜ ਕੇ, ਸਟੇਜਾਂ 'ਚ ਖੜ ਕੇ, ਸਟੇਜਾਂ ਤੇ ਕਰੀਆਂ, ਹੋਇਆ ਸਾਰਾ ਕੁਝ ਉਹ ਤੋਂ ਉਲਟ। ਸਾਫ ਸੁਥਰੇ ਪ੍ਰਸ਼ਾਸਨ ਦੇਣ ਦੀ ਗੱਲ ਕਰੀ, ਮੈਂ ਕਹਿੰਦਾ ਕਰਪਸ਼ਨ 'ਚ ਹਲਕਾ ਖਰੜ ਪਹਿਲੇ ਨੰਬਰ ਤੇ, ਪਹਿਲੇ ਨੰਬਰ ਤੇ ਹਲਕਾ ਖਰੜ। ਕਿਸੇ ਵੀ ਤਹਿਸੀਲ 'ਚ ਚਲੇ ਜਾਓ, ਕਿਸੇ ਥਾਣੇ ਚਲੇ ਜਾਓ, ਕਿਸੇ ਬੀਡੀਪੀਓ ਦਫ਼ਤਰ ਚਲੇ ਜਾਓ, ਬਿਜਲੀ ਦਫ਼ਤਰ ਚਲੇ ਜਾਓ, ਕੋਈ ਕਿਸੇ ਦੀ ਸੁਣਵਾਈ ਨਹੀਂ। ਕੋਈ ਕਿਸੇ ਆਮ ਆਦਮੀ ਪਾਰਟੀ ਦੇ ਕਿਸੇ ਲੀਡਰ ਸਾਹਿਬਾਨ ਦੀ ਕੋਈ ਸੁਣਵਾਈ ਨਹੀਂ। ਸਿਰਫ ਸੁਣਵਾਈ ਤਾਂ ਹੱਸਦੇ ਹੋਏ ਗਾਂਧੀ ਦੀ। ਬੀਬਾ ਦਾ ਕੋਈ ਪਰਿਵਾਰਕ ਮੈਂਬਰ, ਕੋਈ ਨੁਮਾਇੰਦਾ ਕਿਸੇ ਦੀ ਕੋਈ ਲੋੜਵੰਦ ਦੀ ਬਾਂਹ ਫੜਨ ਨੂੰ ਕੋਈ ਕਿਤੇ ਉਪਲਬਧ ਨਹੀਂ ਹੁੰਦਾ। ਨਿਰੀ ਲੁੱਟ ਖਸੁੱਟ ਹੋ ਰਹੀ ਹੈ। ਜਿੰਨੇ ਪੂਰੇ ਪੰਜਾਬ ਚ ਆਮ ਆਦਮੀ ਪਾਰਟੀ ਨੇ, ਮੈਂ ਕਹਿੰਦਾ ਵੀ ਕਰਪਸ਼ਨ ਵਾਲੇ ਫੱਟੇ ਚੱਕੇ ਆ, ਉਸ ਤੋਂ ਕਈ ਗੁਣਾ ਹਲਕਾ ਖਰੜ ਦੇ ਵਿੱਚ ਚੱਕੇ ਗਏ ਆ। ਆਉਣ ਵਾਲੇ ਸਮੇਂ ਦੇ ਵਿੱਚ ਵਿਦ ਪ੍ਰੂਫ ਦੇ ਨਾਲ ਇਸ ਪਰਿਵਾਰ ਨੇ ਕਿਆ ਕੁਝ ਹਲਕਾ ਖਰੜ ਦੇ ਵਿੱਚ ਲੁੱਟ ਖਸੁੱਟ ਕਰਕੇ ਜਾਇਦਾਦ ਬਣਾਈ ਆ, ਕਿਹਦੇ ਕਿਹਦੇ ਨਾਮ ਤੇ ਕਰਾਈ ਆ, ਮੈਂ ਸਭ ਨੰਗਾ ਕਰੂੰਗਾ। ਸਾਰੇ ਪ੍ਰੂਫ ਅਸੀਂ ਇਕੱਠੇ ਕਰਨ ਲੱਗੇ ਹੋਏ ਆ, ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ 'ਚ ਲੈ ਕੇ ਜਾਵਾਂਗਾ। ਚਲੋ ਅੱਗੇ, ਜਦੋਂ ਬੀਬਾ ਜੀ ਮੰਤਰੀ ਬਣ ਗਏ, ਸਾਡੇ ਇੱਥੇ ਸੱਜਣ ਕੋਈ, ਚਲੋ ਮੇਰੇ ਨਿੱਜੀ ਉਹਨਾਂ ਨਾਲ ਰਿਸ਼ਤੇ ਬੜੇ ਵਧੀਆ ਨੇ, ਉਹਨਾਂ ਨੇ ਬੜਾ ਮਾਣ ਤੇ ਸਤਿਕਾਰ ਬੀਬਾ ਜੀ ਨੂੰ ਬਖਸ਼ਿਆ ਤੇ ਬੀਬਾ ਜੀ ਵੀ ਸਟੇਜਾਂ ਤੇ ਬੜੇ ਸੋਹਲੇ ਗਾਉਂਦੇ ਰਹੇ ਆ। ਤਿੰਨ ਸਾਲ ਪਹਿਲਾਂ ਸਾਡਾ ਕਸਬਾ ਖਿਜਰਾਬਾਦ, ਜਿਹਦੀ ਇੱਕ ਵਿਰਾਸਤ ਹੈ, ਜਿਹਦੀ ਇੱਕ ਪਹਿਚਾਣ ਆ ਛਿੰਝ ਮੇਲੇ ਦੇ ਰੂਪ ਵਿੱਚ, ਕਿਉਂਕਿ ਇਸ ਨਗਰ ਨੂੰ ਵਧਾਈ ਵੀ ਇਸ ਗੱਲ ਲਈ, ਸਾਰਾ ਨਗਰ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਸਮੂਹ ਸਾਂਝੇ ਤੌਰ ਤੇ ਇੱਕ ਵਿਸ਼ਾਲ ਦੰਗਲ ਕਰਾਉਂਦਾ ਹੁੰਦਾ। ਸ਼ਾਇਦ ਮੇਰਾ ਜਨਮ ਵੀ ਨਾ ਹੋਇਆ ਹੋਵੇ ਜਦੋਂ ਤੋਂ ਇਹ ਦੰਗਲ ਹੁੰਦਾ ਆ ਰਿਹਾ ਹੈ। ਇਲਾਕੇ ਦੇ ਵਿੱਚ ਇਸ ਦੀ ਪੂਰੀ ਪ੍ਰਸ਼ੰਸਾ ਵੀ ਹੁੰਦੀ ਆ ਤੇ ਇਸ ਗੱਲ ਦੀ ਨਗਰ ਨੂੰ ਵਧਾਈ ਵੀ ਆ। ਅਸੀਂ ਕੋਈ ਇਸ ਛਿੰਝ ਦੇ ਪ੍ਰੋਗਰਾਮ ਨੂੰ ਕੋਈ ਸਿਆਸੀ ਅਖਾੜਾ ਦਾ ਨਹੀਂ ਬਣਾਉਣਾ, ਪਰੰਤੂ ਬੀਬਾ ਜੀ ਤਿੰਨ ਸਾਲ ਪਹਿਲਾਂ ਇੱਥੇ ਆਉਨੇ ਆ, ਆ ਕੇ ਉੱਥੇ ਪਿੰਡ ਦੇ ਮੋਹਤਬਰਾਂ ਵੱਲੋਂ ਬੀਬਾ ਜੀ ਅੱਗੇ ਮੰਗ ਰੱਖੀ ਜਾਂਦੀ ਹੈ ਵੀ ਸਾਡੀ ਬਾਕੀ ਤਾਂ ਜਿਹੜੀਆਂ ਮੰਗਾਂ ਹੈ ਸੋ ਹੈ, ਸਭ ਤੋਂ ਵੱਡੀ ਮੰਗ ਹੈ ਜਿਹੜੀ ਚਟੌਲੀ ਤੋਂ ਖਿਜ਼ਰਾਬਾਦ ਨੂੰ ਸੜਕ ਆਉਂਦੀ ਆ, ਇਹਦੀ ਹਾਲਤ ਬੜੀ ਤਰਸਯੋਗ ਆ, ਕਿਉਂਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਜਦੋਂ ਤੁਹਾਡੀ ਆਪਣੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਇੱਥੋਂ ਅਗਵਾਈ ਹਲਕੇ ਦੀ ਮੇਰੇ ਸਤਿਕਾਰਯੋਗ ਜਥੇਦਾਰ ਉਜਾਗਰ ਸਿੰਘ ਬਡਾਲੀ ਸਾਹਿਬ ਕਰਦੇ ਸੀ, ਉਦੋਂ ਇੱਕ ਵਾਰੀ ਇਹ ਸੜਕ ਬਣੀ ਆ ਦੋ ਹਜ਼ਾਰ ਸੋਲਾਂ ਦੇ ਵਿੱਚ। ਉਸ ਤੋਂ ਬਾਅਦ ਪੰਜ ਸਾਲ ਕਾਂਗਰਸ ਦੇ ਵੀ ਗੱਲਾਂ ਬਾਤਾਂ 'ਚ ਬੀਤ ਗਏ, ਇਹਨਾਂ ਇਹ ਵੀ ਆ ਗਏ ਤੇ ਇਹਨਾਂ ਨੇ ਬੀਬਾ ਜੀ ਨੇ ਕਿਹਾ ਵੀ ਵੀ ਇਹ ਸੜਕ ਮਨਜ਼ੂਰ ਹੋ ਚੁੱਕੀ ਆ, ਸਾਢੇ ਗਿਆਰਾਂ ਕਰੋੜ ਦਾ ਬਜਟ ਬਣ ਕੇ ਪਾਸ ਹੋ ਗਿਆ ਤੇ ਦੋ ਕੁ ਮਹੀਨੇ 'ਚ ਸੜਕ ਬਣ ਜਾਵੇਗੀ। ਹੁਣ ਬੀਬਾ ਜੀ ਕੈਬਨਿਟ ਮੰਤਰੀ ਹੋਵੇ, ਉਹਨਾਂ ਦੇ ਮੂੰਹ ਚੋਂ ਲਫ਼ਜ਼ ਨਿਕਲੇ ਹੋਣ, ਉਹਨਾਂ ਨੇ ਕੋਈ ਚਾਰ ਗੱਲਾਂ ਕੀਤੀਆਂ ਹੋਣ ਬਈ ਇਹ ਕੰਮ ਹੋ ਗਿਆ, ਤਾਂ ਅਸੀਂ ਸਾਡਾ ਲੋਕਾਂ ਦੀ ਡਿਊਟੀ ਬਣਦੀ ਆ ਵੀ ਅਸੀਂ ਉਹ ਲੋਕੀ ਨੂੰ ਸੱਚ ਮੰਨੀਏ, ਕਿਉਂਕਿ ਕੈਬਨਿਟ ਮੰਤਰੀ ਇੱਕ ਦਰਜਾ ਆਪਣੇ ਆਪ ਦੇ ਵਿੱਚ, ਕਾਨੂੰਨ ਚੱਲਿਆ ਫਿਰਦਾ ਸੜਕਾਂ ਤੇ। ਬੀਬਾ ਜੀ ਝੂਠ ਤਾਂ ਨਹੀਂ ਬੋਲ ਸਕਦੀ ਜੀ। ਪਰ ਲੇਕਿਨ ਇਹਦੇ ਪਿੱਛੇ ਵੀ ਕਹਾਣੀ ਇੱਕ ਹੋਰ ਹੈ। ਕਹਾਣੀ ਕੀ ਹੈ ਵੀ ਜਿਹੜਾ ਟੋਲ ਟੈਕਸ ਲੱਗਿਆ ਬੜੌਦੀ, ਇਹਦੇ ਜਿਹੜੀ ਪ੍ਰਾਈਵੇਟ ਕੰਪਨੀ ਆ ਇਹ ਵੀ ਨਹੀਂ ਚਾਹੁੰਦੀ ਵੀ ਇਹ ਸੜਕ ਬਣ ਕੇ ਸਾਫ਼ ਸੜਕ ਬਣੇ, ਲੋਕਾਂ ਦੀ ਆਵਾਜਾਈ ਲਈ ਇੱਥੇ ਰਸਤਾ ਲੰਘਣਾ ਸੁਖਾਲਾ ਹੋਵੇ। ਬਹੁਤ ਵੱਡਾ ਇਹਦੇ ਵਿੱਚ ਪਰਦੇ ਪਿੱਛੇ ਇੱਕ ਸੈਟਿੰਗ ਹੈ। ਸਾਨੂੰ ਭਰੋਸੇਯੋਗ ਬੰਦਿਆਂ ਤੋਂ ਪਤਾ ਲੱਗਿਆ ਵੀ ਇਹ ਟੋਲ ਟੈਕਸ ਵਾਲੇ ਵੀ ਕਿਤੇ ਨਾ ਕਿਤੇ ਮੱਥਾ ਟੇਕ ਕੇ ਆਉਂਦੇ ਮਹੀਨੇ ਬਾਅਦ ਜਾ ਕੇ, ਤਾਂ ਕਰਕੇ ਸੜਕ ਪਾਸ ਹੋਈ ਵੀ ਕੈਂਸਲ ਹੋਈ ਆ। ਜਾਂ ਜੇ ਬੀਬਾ ਜੀ ਮੈਂ ਝੂਠ ਬੋਲਦਾ ਹਾਂ, ਤੁਹਾਡੇ ਪ੍ਰੈਸ ਵਾਲੇ ਮੀਡੀਆ ਸਾਰੀ ਮੇਰੀ ਵੀਰ ਖੜੀ ਆ, ਸਤਿਕਾਰਯੋਗ ਤੁਹਾਡਾ ਜੀ ਆਇਆਂ ਨੂੰ ਧੰਨਵਾਦ ਤੁਸੀਂ ਪਹੁੰਚੇ ਹੋ। ਤੁਸੀਂ ਬੀਬਾ ਜੀ ਨੂੰ ਸੁਨੇਹਾ ਦਿਓ ਵੀ ਇਹ ਆ ਕੇ ਗੱਲ ਲੋਕਾਂ 'ਚ ਖੜ ਕੇ ਇਸ ਗੱਲ ਦਾ ਨਿਤਾਰਾ ਕਰੇ ਵੀ ਕਿਆ ਇਸ ਸੜਕ ਨਾ ਬਣਨ ਪਿੱਛੇ ਕਿਤੇ ਉਸ ਕੰਪਨੀ ਤੋਂ ਜਿਹੜਾ ਅੰਡਰ ਟੇਬਲ ਮਹੀਨੇ ਬਾਅਦ ਹੱਥ ਗਰਮ ਕਰਕੇ ਜਾਂਦੇ, ਕਿਤੇ ਅਸਲ ਸੱਚਾਈ ਉਹ ਤਾਂ ਨਹੀਂ। ਹੁਣ ਦੁਬਾਰਾ ਛਿੰਝ ਆ ਰਹੀ ਹੈ ਖਿਜ਼ਰਾਬਾਦ ਦੀ, ਦੋ ਵਾਰੀ ਆ ਕੇ ਅਨਾਉਂਸ ਕਰਕੇ ਚਲੇ ਗਏ। ਮੈਂ ਸਮੂਹ ਕਮੇਟੀ ਨੂੰ ਨਿਮਰਤਾ ਸਹਿਤ ਅਪੀਲ ਕਰਦਾ ਵੀ ਘੱਟੋ ਘੱਟ ਪੰਦਰਾਂ ਵੀਹ ਜਣੇ ਸੱਜਣ ਮੇਰੇ ਵੀਰ ਪਿੰਡ ਤੋਂ ਜਾਇਓ ਬੀਬਾ ਜੀ ਨੂੰ ਨਿਯੋਤਾ ਦੇਣ ਲਈ, ਇਸ ਛਿੰਝ ਦੇ ਵਿੱਚ ਆਉਣ ਲਈ। ਚਲੋ ਹਲਕੇ ਦੀ ਐਮਐਲਏ ਵੀ ਆ, ਡਿਊਟੀ ਵੀ ਬਣਦੀ ਆ ਸਾਰਿਆਂ ਦੀ, ਹਰੇਕ ਸਿਆਸੀ ਸਾਡੇ ਜਿੰਨੇ ਵੀ ਆਗੂ ਨੇ ਹਲਕੇ ਦੇ ਸਾਰੇ ਇੱਥੇ ਆਉਂਦੇ ਨੇ, ਪਰ ਬੀਬਾ ਜੀ ਨੂੰ ਸਪੈਸ਼ਲ ਇਹ ਅਪੀਲ ਕਰਕੇ ਆਇਓ ਕਿ ਬੀਬਾ ਜੀ ਤੁਸੀਂ ਇਸ ਛਿੰਝ ਮੇਲੇ ਦੇ ਵਿੱਚ ਪਿਛਲੀ ਵਾਰ ਤਰ੍ਹਾਂ ਮਿਸ ਨਹੀਂ ਹੋਣਾ, ਤੁਸੀਂ ਆਪ ਇਸ ਛਿੰਝ ਮੇਲੇ 'ਚ ਪਹੁੰਚਿਓ ਤੇ ਪਹੁੰਚਿਓ, ਪਰ ਚਟੌਲੀ ਤੋਂ ਸਿੱਧਾ ਖਿਜ਼ਰਾਬਾਦ ਨੂੰ, ਜਿਵੇਂ ਹਰਦੀਪ ਵੀਰ ਕਹਿ ਗਏ ਨੇ।
ਹੁਣ ਜਦੋਂ ਬੀਬਾ ਜੀ ਦਾ ਪਹਿਲਾਂ ਗੱਲ ਪੱਕੀ ਕਨਫਰਮ ਕਰ ਲਿਓ ਕਿ ਬੀਬਾ ਜੀ ਤੁਸੀਂ ਛਿੰਝ ਤੇ ਆਉਂਗੇ। ਭੇਲੀ ਵੀਰ ਮੇਰਾ ਬੈਠਾ ਛਿੰਝ ਕਮੇਟੀ ਦੇ ਵਿੱਚ ਮੈਂਬਰ ਹੈ, ਸਤਿਕਾਰਯੋਗ ਹੈ, ਕਿ ਜਦੋਂ ਤੁਸੀਂ ਉੱਥੋਂ ਚੱਲੋਗੇ ਚੰਡੀਗੜ੍ਹ ਤੋਂ ਖਿਜਰਾਬਾਦ ਛਿੰਝ ਮੇਲੇ ਚ ਆਉਣ ਲਈ, ਚਟੌਲੀ ਨੂੰ ਘੁੰਮ ਕੇ ਆਇਓ, ਟਾਈਮ ਦੱਸ ਕੇ ਆਇਓ। ਜਿਹੜਾ ਜਿਹੜਾ ਪਿੰਡ ਇਸ ਰੋਡ ਦੇ ਉੱਤੇ ਪੈਂਦਾ, ਮੈਂ ਉਸ ਪਿੰਡ ਦੇ ਨਾਲ ਜਾ ਕੇ ਅਪੀਲ ਕਰੂੰਗਾ ਕਿ ਸਾਡੀ ਹਲਕੇ ਦੀ ਵਿਧਾਇਕ ਜਿਹੜੀ ਕਦੇ-ਕਦੇ ਹਲਕੇ 'ਚ ਨਜ਼ਰ ਆਉਂਦੀ ਆ, ਉਹਨੇ ਪਿੰਡ ਨੂੰ ਲੰਘਣਾ ਵੀ ਆਪਾਂ ਰੋਕ ਕੇ ਸਨਮਾਨ ਕਰੀਏ ਬੀਬਾ ਦਾ, ਵੀ ਸ਼ੁਕਰ ਆ ਚਲੋ ਦਰਸ਼ਨ ਤਾਂ ਦਿੱਤੇ। ਨਾਲੇ ਬੀਬਾ ਨੂੰ ਪੁੱਛਾਂਗੇ ਤੁਸੀਂ ਸੜਕ ਤੇ ਚੱਲ ਕੇ ਆਏ ਹੋ, ਸੜਕ ਦੇ ਹਾਲਾਤ ਕਿਵੇਂ, ਤੁਹਾਨੂੰ ਕਿਵੇਂ ਲੱਗਦਾ, ਕਬੂਤਰ ਵਾਂਗੂ ਅੱਖਾਂ ਮੀਚ ਕੇ ਆਏ ਹੋ ਜਾਂ ਅੱਖਾਂ ਖੋਲ ਕੇ ਦੇਖਦੇ ਹੋਏ ਆ ਰਹੇ ਹੋ, ਤਾਂ ਕਿ ਤੁਹਾਨੂੰ ਅਹਿਸਾਸ ਹੋ ਸਕੇ ਜਿਹੜੇ ਬਰਸਾਲਪੁਰ ਟੱਪਰੀਆਂ, ਥਾਣਾ ਗੋਬਿੰਦਗੜ੍ਹ, ਸਲੇਮਪੁਰ ਕਲਾਂ, ਸਲੇਮਪੁਰ ਖੁਰਦ, ਚਟੌਲੀ, ਅਕਾਲਗੜ੍ਹ, ਜਿਹੜੇ ਉਸ ਪਿੰਡਾਂ ਦੇ ਲੋਕ ਜਾਂ ਖਿਜ਼ਰਾਬਾਦ, ਇੱਧਰ ਮੀਆਂਪੁਰ, ਅਬੀਪੁਰ, ਫਤਿਹਪੁਰ ਟੱਪਰੀਆਂ, ਇੱਧਰ ਦੇ ਪਿੰਡਾਂ ਦੇ ਲੋਕ ਜਿਹੜੇ ਕਰਾਲੀ ਨੂੰ ਜਾਂਦੇ ਆ, ਉਹਨਾਂ ਲੋਕਾਂ ਦੇ ਉੱਤੇ ਕੀ ਬੀਤਦੀ ਆ, ਉਹ ਕਿਵੇਂ ਇਹ ਸਫ਼ਰ ਕਿੰਨੇ ਔਕੜਾਂ ਦੇ ਵਿੱਚ ਇੱਥੋਂ ਨਿਕਲ ਕੇ ਕਿਹੜੀਆਂ ਔਕੜਾਂ ਦੇ ਵਿੱਚ ਉਹਨਾਂ ਨੂੰ ਲੰਘਣਾ ਪੈਂਦਾ। ਮੇਰੇ ਸਤਿਕਾਰਯੋਗ ਸਰਦਾਰ ਜਸਵੀਰ ਸਿੰਘ ਜੀ ਟੱਪਰੀਆਂ ਤੋਂ ਹੁਣੇ ਬੋਲ ਕੇ ਗਏ, ਸਾਬਕਾ ਸਰਪੰਚ। ਇੱਕ ਦਿਨ ਬੈਠੇ ਦੁਕਾਨ ਦੇ ਵਿੱਚ ਮੈਂ ਕਿਹਾ ਵੀ ਅੰਕਲ ਧਰਨਾ ਲਾਉਣਾ ਆਪਾਂ ਨੇ ਸੜਕ ਦੇ ਖਿਲਾਫ। ਮੈਨੂੰ ਕਹਿੰਦਾ ਰਵਿੰਦਰ ਸ਼ੁਕਰ ਆ, ਕਹਿੰਦਾ ਕਿਸੇ ਦੀ ਅੱਖ ਖੁੱਲੀ, ਕੋਈ ਆ ਕੇ ਸਾਡਾ ਦਰਦ ਵੀ ਸਮਝਿਆ ਕਿਸੇ ਨੇ। ਮੈਂ ਕਿਹਾ ਅੰਕਲ ਬੜਾ ਭਰਿਆ ਬੈਠਾ, ਕੀ ਗੱਲ ਹੋ ਗਈ? ਕਹਿੰਦਾ ਰਵਿੰਦਰ ਘਰ ਤੋਂ ਚੱਲਣ ਲੱਗੇ ਚੱਪਲ ਪਾ ਕੇ ਨਿਕਲਣਾ ਪੈਂਦਾ, ਜੁੱਤੀ ਆ ਕੇ ਖਿਜ਼ਰਾਬਾਦ ਅੱਡੇ 'ਚ ਪਾਉਨੇ ਆ। ਮੋਟਰਸਾਈਕਲ ਸਕੂਟਰੀ ਤੇ ਜੇ ਚੱਲ ਕੇ ਆਈਏ, ਜੁੱਤੀ ਆ ਕੇ ਦੁਕਾਨ 'ਚ ਪਾਉਣੀ ਪੈਂਦੀ ਆ ਵੀ ਸਾਰੀ ਜੁੱਤੀ ਲਿਪਟ ਜਾਂਦੀ ਗਾਰੇ ਗੱਲ। ਕਈ ਜਗ੍ਹਾ ਤਾਂ ਕਹਿੰਦਾ ਮੋਟਰਸਾਈਕਲ ਨੂੰ ਉਤਰ ਕੇ ਲੰਘਾਉਣਾ ਪੈਂਦਾ, ਉੱਪਰੋਂ ਚੜੇ ਚੜਾਏ ਲੰਘ ਨਹੀਂ ਹੁੰਦਾ, ਐਸੇ ਹਾਲਤ ਹੋ ਗਏ। ਮੇਰਾ ਕਾਕਾ ਵੀਰ ਬੈਠਾ, ਵੀਰ ਨੂੰ ਕਿਹਾ, ਮੈਂ ਕਿਹਾ ਵੀਰ ਧਰਨਾ ਲਾਉਣਾ ਆਇਓ। ਕਹਿੰਦਾ ਰਵਿੰਦਰ ਆਉਂਗੇ ਤੂੰ? ਕਹਿੰਦਾ ਵੀ ਤੂੰ ਪਹਿਲਾਂ ਬਾਅਦ ਚੋਂ ਆਉਂਗਾ, ਤੇ ਤੋਂ ਪਹਿਲਾਂ ਬੈਠੇ ਹੋਵਾਂਗੇ। ਮੈਂ ਕਿਹਾ ਗੱਲ ਹੋ ਗਈ? ਕਹਿੰਦਾ ਯਾਰ ਜਿਹੜਾ ਸਾਈਕਲ ਮੋਟਰਸਾਈਕਲ ਅੱਗੇ ਦਸ ਦਸ ਸਾਲ ਚੱਲਦੇ ਸੀ, ਕਹਿੰਦਾ ਦੋ ਸਾਲ ਹੋਈ ਲੈ ਇਹਨੂੰ ਛਕੜਾ ਬਣ ਗਿਆ। ਮਤਲਬ ਕਹਿਣ ਤੋਂ ਭਾਵ ਬੀਬਾ ਜੀ ਅੱਖਾਂ ਖੋਲੋ, ਹਲਕੇ ਵੱਲ ਧਿਆਨ ਦਿਓ। ਸਾਨੂੰ ਪਤਾ ਤੁਹਾਡੀ ਕਾਰਗੁਜ਼ਾਰੀ, ਲੋਕਾਂ ਨੂੰ ਵੀ ਪਤਾ। ਟਿਕਾ ਕੇ ਨੰਗਾ ਕਰਾਂਗੇ ਤੁਹਾਡੀ ਹਰ ਇੱਕ ਕਾਰਗੁਜ਼ਾਰੀ ਨੂੰ, ਜੋ ਤੁਸੀਂ ਅੱਜ ਤੱਕ ਐਮਐਲਏ ਬਣ ਕੇ ਤੁਸੀਂ ਤੁਹਾਡਾ ਪਰਿਵਾਰ ਆਨੰਦ ਮਾਣ ਰਿਹਾ, ਪਰ ਲੇਕਿਨ ਤੁਸੀਂ ਹਲਕੇ ਵੱਲ ਧਿਆਨ ਨਹੀਂ ਦੇ। ਤੁਹਾਨੂੰ ਬੇਨਤੀ ਹੈ ਵੀ ਤਿੰਨ ਸਾਢੇ ਤਿੰਨ ਸਾਲ ਲਗਭਗ ਤੁਹਾਨੂੰ ਸੱਤਾ 'ਚ ਬਤੀਤ ਕਰਦਿਆਂ ਨੂੰ ਹੋ ਗਏ, ਡੇਢ ਸਾਲ ਦਾ ਸਮਾਂ ਬਾਕੀ ਰਹਿ ਗਿਆ। ਜਾਂ ਤਾਂ ਤੁਸੀਂ ਆਪਣਾ ਫਰਜ਼ ਸਮਝਦੇ ਹੋਏ ਇਹ ਕੰਮ ਸ਼ੁਰੂ ਕਰਵਾ ਦਿਓ, ਲੋਕਾਂ ਦੀਆਂ ਮੁਸ਼ਕਲਾਂ ਸੁਣ ਲਓ, ਲੋਕਾਂ ਦੇ ਦਰਦ ਸੁਣ ਲਓ ਤੇ ਇਹਨਾਂ ਨੂੰ ਦੂਰ ਕਰਾਓ। ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਐਸਾ ਖੰਡਾ ਖੜਕਾਵਾਂਗੇ, ਵਿਸ਼ਵਾਸ ਕਰਦਾ ਸਾਰੀ ਸੰਗਤ ਦੇ ਨਾਲ, ਵਿਸ਼ਵਾਸ ਦੁਆਰਾ ਤੁਹਾਨੂੰ ਵਾਅਦਾ ਕਰਦਾ ਤੁਹਾਡੇ ਕੋਲ ਸਾਥ ਦਿਓ ਪਿੱਛੇ ਖੜ ਕੇ, ਅੱਗੇ ਲੱਗਾਂਗਾ। ਮੇਰੇ ਤੇ ਇੱਕ ਪਰਚਾ ਕਰਾਵੇ, ਦੋ ਕਰਾਵੇ, ਕੋਈ ਡਰ ਨਹੀਂ, ਕੋਈ ਭੈ ਨਹੀਂ। ਜਿਵੇਂ ਸਰਦਾਰ ਜਸਵੀਰ ਸਿੰਘ ਜੀ ਦੱਸ ਕੇ ਗਏ ਟੱਪਰੀਆਂ ਤੋਂ ਵੀ ਇਹਨਾਂ ਦੇ ਚਮਚੇ ਦਬਕੇ ਵੀ ਲੱਗੇ ਮਾਰਨ ਵੀ ਪਿੰਡਾਂ 'ਚ ਕਿਉਂ ਅਨਾਊਂਸਮੈਂਟ ਕਰਾਉਂਦੇ, ਕੋਈ ਡਰ ਭੈ ਨਹੀਂ। ਉਸ ਵੀਰ ਨੂੰ ਬੇਨਤੀ ਕਰੂੰਗਾ ਜੇ ਲਾਈਵ ਸੁਣਦਾ ਹੋਵੇ ਵੀ ਮੇਰੇ ਵੀਰਾ, ਇਹ ਕੰਮਾਂ ਤੇ ਨਾ ਉਤਰ, ਦਬਕੇ ਨਾ ਮਾਰ ਅਕਾਲੀ ਵਰਕਰਾਂ ਨੂੰ, ਦਬਕੇ ਨਾ ਮਾਰ ਆਮ ਲੋਕਾਂ ਨੂੰ। ਲੋਕਾਂ ਦੀ ਆਵਾਜ਼ ਬਣਾਂਗੇ, ਚੱਕਾਂਗੇ, ਤੁਹਾਡੇ ਲੋਕਾਂ ਤੋਂ ਹੀ ਮੁੱਦੇ ਹੱਲ ਕਰਾਵਾਂਗੇ। ਡਿਊਟੀ ਤੇਰੀ ਵੀ ਇਹੀ ਬਣਦੀ ਆ ਕਿ ਤੂੰ ਆ ਕੇ ਲੋਕਾਂ ਦੇ ਨਾਲ ਖੜ। ਸਾਡੇ ਇੱਥੇ ਇਕੱਠ 'ਚ ਬਹਿੰਦਾ, ਤੂੰ ਨੁਮਾਇੰਦਾ ਹੈ, ਜੇ ਆਪਣੇ ਆਪ ਨੂੰ ਨੁਮਾਇੰਦਾ ਮੰਨਦਾ ਹੈ ਆਮ ਆਦਮੀ ਪਾਰਟੀ ਦਾ, ਤੂੰ ਜਾ ਕੇ ਬੀਬਾ ਦੇ ਕੰਨ ਖੋਲ, ਉਹਨੂੰ ਕਹਿ ਜਾ ਕੇ ਵੀ ਸੜਕ ਦੀ ਹਾਲਤ ਦੇਖ ਬੀਬਾ, ਬਾਕੀ ਕੰਮ ਤਾਂ ਕਰਾਉਣੇ ਹੀ ਕਰਾਉਣੇ, ਪਹਿਲਾਂ ਇਸ ਕੰਮ ਸੜਕ ਦਾ ਕੰਮ ਸ਼ੁਰੂ ਕਰਵਾ। ਪਰ ਲੇਕਿਨ ਤੂੰ ਉਲਟੇ ਦਬਕੇ ਮਾਰਦਾ, ਤੇਰੇ ਗਿੱਦੜ ਧਮਕੀਆਂ ਤੋਂ ਡਰਨ ਵਾਲੇ ਨਹੀਂ, ਬਿਲਕੁਲ ਡਰਨ ਵਾਲੇ ਨਹੀਂ। ਜਿੱਦਣ ਨੌਬਤ ਕਿਸੇ ਘਟੀਆ ਹਰਕਤ ਤੇ ਉਤਰਿਆ, ਇਲਾਕੇ ਨੂੰ ਇਕੱਠਾ ਕਰਕੇ ਤੇਰੇ ਘਰ ਦੇ ਮੂਹਰੇ ਧਰਨਾ ਦੇਵਾਂਗੇ, ਤੈਨੂੰ ਪੁੱਛਾਂਗੇ ਵੀ ਤੇਰੇ ਕੋਲ ਕਿਸ ਹੈਸੀਅਤ ਗੱਲ ਤੂੰ ਇੱਕ ਗੁਰੂ ਘਰ ਦੇ ਪਾਠੀ ਨੂੰ ਕਿਵੇਂ ਦਬਕੇ ਮਾਰਦਾ, ਕਿਵੇਂ ਤੂੰ ਅਨਾਊਂਸਮੈਂਟ ਕਰਨ ਤੋਂ ਰੋਕ ਸਕਦਾ। ਗੁਰੂ ਘਰ ਸਭ ਦਾ ਸਾਂਝਾ ਏ, ਤੁਸੀਂ ਵੀ ਇਹਨਾਂ ਗੁਰੂ ਘਰਾਂ ਦੇ ਵਿੱਚ ਖੜ ਕੇ ਅਨਾਊਂਸਮੈਂਟਾਂ ਕਰਦੇ ਰਹੇ ਹੋ। ਇੱਥੋਂ ਹੀ ਤੁਸੀਂ ਮੂਵਮੈਂਟ ਚਲਾਉਂਦੇ ਤੇ ਆਮ ਆਦਮੀ ਪਾਰਟੀ ਦੀ। ਤੁਹਾਨੂੰ ਜਦੋਂ ਨਵਾਂ ਨਵਾਂ ਚਾਅ ਜਾਗਿਆ ਤਾਂ ਵੀ ਪਤਾ ਨਹੀਂ ਕਿਹੜੇ ਇਹ ਆਮ ਆਦਮੀ ਪਾਰਟੀ ਦੇ ਲੀਡਰ ਜੇਬਾਂ ਦੇ ਵਿੱਚ ਹਜ਼ਾਰ ਹਜ਼ਾਰ ਕਿਲੋ ਵਾਟ ਦੇ ਬੱਲਬ ਲਈ ਫਿਰਦੇ ਆ ਕਿ ਪਹਿਲਾਂ ਕਿਤੇ ਪੰਜਾਬ 'ਚ ਹਨੇਰੇ ਸੀ ਵੀ ਚਾਨਣ ਲਿਆ ਦਾਂਗੇ। ਮੇਰਾ ਵੀਰ, ਤੈਨੂੰ ਬੇਨਤੀ ਹੈ ਕਿ ਇਹਨਾਂ ਘਟੀਆ ਹਰਕਤਾਂ ਤੇ ਨਾ ਆ ਤੂੰ। ਦੂਜੀ ਗੱਲ, ਹੁਣ ਆਪਣੇ ਕੋਲ ਸਮਾਂ ਹੈ ਵੀਰੋ, ਤੁਸੀਂ ਜਦੋਂ ਬੀਬਾ ਅਨਮੋਲ ਗਗਨ ਮਾਈ ਮਾਨ ਆਈ ਆ ਹਲਕੇ ਦੇ ਵਿੱਚ ਵੋਟਾਂ ਮੰਗਣ ਲਈ, ਉਹਦਾ ਕੋਈ ਅਹਿਸਾਨ ਨਹੀਂ ਸੀ ਆਪਣੇ ਲੋਕਾਂ ਤੇ, ਉਹਦਾ ਕੋਈ ਇੱਥੇ ਕੋਈ ਬਹੁਤ ਵੱਡੀ ਦੇਣ ਨਹੀਂ ਸੀ ਇਲਾਕੇ ਨੂੰ, ਪਰੰਤੂ ਤੁਸੀਂ ਲੋਕਾਂ ਨੇ ਹੱਥਾਂ ਤੇ ਚੱਕਿਆ, ਤੁਸੀਂ ਉਹਨੂੰ ਐਮਐਲਏ ਜਿਤਾ ਕੇ ਭੇਜਿਆ। ਹੁਣ ਉਹਦੀ ਡਿਊਟੀ ਬਣਦੀ ਸੀ ਵੀ ਆਪਣਾ ਉਹ ਜਿਹੜਾ ਲੋਕਾਂ ਨੇ ਕਰਜ਼ ਚੜਾਇਆ ਤੇਰੇ ਤੇ, ਤੇਰੀ ਸਪੋਰਟ ਕਰੀ ਆ, ਬਿਨਾਂ ਕੁਝ ਲਏ ਦੇ ਤੇਰੀ ਮਦਦ ਕਰੀ ਆ, ਤੂੰ ਉਹ ਲੋਕਾਂ ਦਾ ਮੁੱਲ ਮੋੜੇ, ਪਰੰਤੂ ਨਹੀਂ ਮੋੜਿਆ। ਹੁਣ ਅੱਗੇ ਆਉਣ ਵਾਲੇ ਟਾਈਮ 'ਚ ਮੈਨੂੰ ਪਤਾ ਲੱਗਿਆ ਵੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਆ ਰਹੀਆਂ। ਅੱਜ ਸਲੇਮਪੁਰ ਕਲਾਂ ਤੋਂ, ਸਲੇਮਪੁਰ ਖੁਰਦ ਤੋਂ, ਸੈਣੀ ਮਾਜਰੇ ਤੋਂ, ਫਤਿਹਪੁਰ ਟੱਪਰੀਆਂ ਤੋਂ ਜਗਤਾਰ ਸਿੰਘ ਜੀ ਬੈਠੇ ਆ, ਥਾਣਾ ਗੋਬਿੰਦਗੜ੍ਹ ਤੋਂ ਭਿੰਦਰ ਜੀ ਬੈਠੇ ਆ, ਸਾਗਰ ਸਿੰਘ ਜੀ ਬੈਠੇ ਆ, ਝੰਡੇ ਮਾਜਰੇ ਤੋਂ, ਮਹਿਰੌਲੀਆਂ ਤੋਂ ਸਰਪੰਚ ਸਾਹਿਬ ਬੈਠੇ ਆ। ਆਪਾਂ ਫਿਰ ਇੱਕ ਤਹਈਆ ਕਰੀਏ। ਵੋਟ ਪਾਉਣਾ, ਵੋਟ ਮੰਗਣਾ ਹਰ ਇੱਕ ਦਾ ਅਧਿਕਾਰ ਹੈ। ਵੋਟ ਪਾਉਣਾ ਹਰ ਇੱਕ ਬੰਦੇ ਦੀ ਆਪਣੀ ਮਰਜ਼ੀ ਹੈ, ਕੋਈ ਕਿਸੇ ਤੋਂ ਦਬਾਅ ਗੈਲ ਵੋਟ ਨਹੀਂ ਮੰਗ ਸਕਦਾ, ਕੋਈ ਕਿਸੇ ਨੂੰ ਜ਼ੋਰ ਜ਼ਬਰਦਸਤੀ ਵੋਟ ਨਹੀਂ ਲੈ ਸਕਦਾ, ਪਰ ਤੁਹਾਡਾ ਹੱਕ ਹੈ। ਤੁਸੀਂ ਇੱਕੋ ਸਵਾਲ ਕਰਨਾ, ਆਪਾਂ ਤਹਈਆ ਕਰੀਏ। ਮੈਂ ਹਰ ਇੱਕ ਪਿੰਡ ਦੇ ਵਿੱਚ ਆਵਾਂਗਾ ਅਪੀਲ ਕਰਨ ਲਈ, ਆਪਾਂ ਸਾਰੇ ਇਕੱਠੇ ਹੋਵਾਂਗੇ ਆਪਣੇ ਹੱਕ ਲਈ। ਇੱਕ ਜਿਹੜਾ ਸਾਡਾ ਹਲਕਾ ਖਰੜ ਦੇ ਵਿੱਚ ਬੁਨਿਆਦੀ ਢਾਂਚਾ ਜਿਹੜਾ ਢਹਿ ਢੇਰੀ ਹੋ ਗਿਆ, ਉਹਨੂੰ ਬਚਾਉਣ ਲਈ, ਉਹਨੂੰ ਨਵਿਆਉਣ ਲਈ ਜਦੋਂ ਇਹ ਵੋਟ ਮੰਗਣ ਆਉਣ, ਇਹਨਾਂ ਨੂੰ ਇੱਕੋ ਗੱਲ ਕਹਿਣੀ ਵੀ ਭਾਈ ਵੋਟ ਪਾ ਦਾਂਗੇ, ਪਹਿਲਾਂ ਸੜਕ ਬਣਾ ਕੇ ਆ।
ਵੀ ਜਿਹੜੀ ਸੜਕ ਨੂੰ ਚੱਲ ਕੇ ਆ, ਇਹਦਾ ਕੰਮ ਸ਼ੁਰੂ ਕਰਾ ਕੇ ਆ, ਫਿਰ ਵੋਟ ਪਾਵਾਂਗੇ। ਕਿਆ ਤੁਸੀਂ ਇਸ ਮੇਰੀ ਗੱਲ ਨਾਲ ਸਹਿਮਤ ਹੋ? ਮੇਰਾ ਸਾਥ ਦਓਗੇ ਇਸ ਗੱਲ ਲਈ? ਮੈਂ ਜੈਕਾਰਾ ਬੁਲਾਵਾਂਗਾ, ਹੱਥ ਖੜੇ ਕਰਕੇ ਮੈਨੂੰ ਆਸ ਦੀ ਕਿਰਨ ਜਗਾਇਓ। ਬੋਲੇ ਸੋ ਨਿਹਾਲ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਝੂਠੀ ਸਰਕਾਰ ਮੁਰਦਾਬਾਦ। ਹੁਣ ਜਦੋਂ ਇਹ ਵੋਟਾਂ ਮੰਗਣ ਲਈ ਆਉਣਗੇ ਤਾਂ ਆਪਾਂ ਨੇ ਇਹਨਾਂ ਨੂੰ ਇੱਕੋ ਗੱਲ ਕਹਿਣੀ ਆ ਵੀ ਭਾਈ ਜਿਹੜੇ ਤੂੰ ਜਿਹੜੀ ਵੀ ਲਿੰਕ ਰੋਡ ਨੂੰ ਆਉਂਦੇ, ਜੇ ਤਾਂ ਸਾਫ਼ ਹੋਈ ਫਿਰ ਤਾਂ ਵੋਟ ਪਾ ਦਿਓ, ਮੈਂ ਬਿਲਕੁਲ ਤੁਹਾਡੇ ਕੰਮ 'ਚ ਅੜਿੱਕਾ ਨਹੀਂ ਬਣਾਂਗਾ। ਅਗਰ ਇਹ ਸੜਕ ਟੁੱਟੀ ਵੀ ਸੜਕ ਤੇ ਵੋਟ ਮੰਗਣ ਆਉਂਦੇ ਆ, ਆਪਾਂ ਲੋਕਾਂ ਨੇ ਤਹੱਈਆ ਕਰਨਾ, ਹਰ ਘਰ ਘਰ ਸੁਨੇਹਾ ਦੇਣਾ ਵੀ ਆਪਾਂ ਨੇ ਇਹਨਾਂ ਨੂੰ ਵੋਟਾਂ ਤੋਂ ਖਾਲੀ ਮੋੜਨਾ, ਵੋਟ ਨਹੀਂ ਪਾਉਣੀ। ਇਹਨਾਂ ਨੂੰ ਸ਼ੀਸ਼ਾ ਦਿਖਾਉਣਾ ਵੀ ਪਹਿਲਾਂ ਤੁਸੀਂ ਸੜਕਾਂ ਬਣਾ ਕੇ ਆਓ, ਫਿਰ ਤੁਹਾਨੂੰ ਵੋਟ ਪਾਵਾਂਗੇ। ਇਹਨਾਂ ਨੂੰ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਇਹਨਾਂ ਦੇ ਜਿਹੜੀਆਂ ਸੰਦੂਖੜੀਆਂ ਮੂਧੇ ਮੂੰਹ ਖਾਲੀ ਕਰਕੇ ਆਪਾਂ ਨੇ ਤੋਰਨੀਆਂ। ਅੱਛਾ, ਜਦੋਂ ਆਪਾਂ ਨੇ ਇਸ ਗੱਲ ਤੇ ਉਤਰਨਾ, ਇੱਕ ਇਹਨਾਂ ਦਾ ਲੀਡਰ ਹੈ ਮਨੀਸ਼ ਸਿਸੋਦੀਆ, ਜਿਹੜਾ ਦਿੱਲੀ ਦਾ ਹਾਕਮ ਹੈ ਆਮ ਆਦਮੀ ਪਾਰਟੀ ਦਾ। ਹੁਣ ਇਹ ਪਿੱਠ ਪਿੱਛੇ ਮਤਲਬ ਕਿ ਸਾਹਮਣੇ ਲੋਕਾਂ 'ਚ ਆਉਣ ਤੋਂ ਥੋੜਾ ਡਰਦੇ ਆ। ਇਹ ਚੰਡੀਗੜ੍ਹ ਬਹਿ ਕੇ, ਇਹ ਇਹ ਪੈਲਸਾਂ 'ਚ ਬਹਿ ਕੇ ਉੱਥੇ ਮੀਟਿੰਗਾਂ ਕਰਦੇ ਆ। ਪਿੱਛੇ ਜਿਹੇ ਇੱਕ ਮੀਟਿੰਗ ਹੋਈ, ਸਾਡੀਆਂ ਸਤਿਕਾਰਯੋਗ ਪੰਜਾਬ ਦੀਆਂ ਬੀਬੀਆਂ ਭੈਣਾਂ ਉਸ ਮੀਟਿੰਗ ਦੇ ਵਿੱਚ ਸ਼ਾਮਲ ਹੋਈਆਂ, ਜਿੰਨਾ ਵੀ ਇਹਦਾ ਮਹਿਲਾ ਵਿੰਗ ਸੀ। ਬੜੀ ਸ਼ਰਮਸ਼ਾਰ ਕਰਨ ਵਾਲੀ ਉੱਥੇ ਸ਼ਬਦਾਵਲੀ ਜਾਂ ਇਹਨਾਂ ਦੇ ਜਿਹੜੇ ਮਨਸੂਬੇ ਨੇ ਉਹ ਜੱਗ ਜ਼ਾਹਰ ਹੋਏ। ਮਨੀਸ਼ ਜਦੋਂ ਹੁਣ ਤੁਸੀਂ ਵੋਟਾਂ ਨਹੀਂ ਪਾਉਣੀਆਂ, ਇਹਨਾਂ ਨੇ ਕਿਹੜੀ ਘਟੀਆ ਕਰਤੂਤ ਤੇ ਉਤਰਨਾ? ਥੋੜੀ ਤਾਂ ਝਲਕ ਮਿਲ ਗਈ ਅੱਜ ਆਪਾਂ ਨੂੰ ਟੱਪਰੀਆਂ ਪਿੰਡ ਤੋਂ, ਬਹਾਵਲਪੁਰ ਟੱਪਰੀਆਂ ਤੋਂ ਜਿਹੜੀ ਕਰਤੂਤ ਕਰੀ ਮੇਰੇ ਵੀਰ ਨੇ, ਥੋੜੀ ਝਲਕ ਮਿਲ ਗਈ। ਪਰ ਅੱਗੇ ਉਹਨੂੰ ਉਹਨੂੰ ਦੱਸਾਂਗੇ ਆਪਾਂ। ਇਸ ਇਹ ਜਿਹੜਾ ਅੱਜ ਧਰਨਾ ਸ਼ੁਰੂ ਕਰਿਆ, ਇਹ ਨਹੀਂ ਹੈ ਵੀ ਆਪਾਂ ਘੰਟਾ ਇੱਥੇ ਬੈਠੇ ਸਰਕਾਰ ਨੂੰ ਗਾਲਾਂ ਕੱਢੀਆਂ ਘਰ ਨੂੰ ਚਲੇ ਗਏ। ਨਹੀਂ ਵੀਰੋ, ਇਹਨੂੰ ਅੱਗੇ ਹੋਰ ਤਿੱਖਾ ਸੰਘਰਸ਼ੀ ਰੂਪ ਦੇ ਕੇ ਵਾਅਦਾ ਕਰਦਾ ਤੁਹਾਡੇ ਗੱਲ, ਜਦ ਤੱਕ ਆਮ ਆਦਮੀ ਪਾਰਟੀ ਇੱਥੇ ਹਲਕਾ ਖਰੜ ਦੇ ਵਿੱਚ ਸੜਕਾਂ ਦਾ ਕੰਮ ਸ਼ੁਰੂ ਨਾ ਕਰਾ ਦੇਵੇ, ਇਹਨਾਂ ਦੇ ਨੱਕ 'ਚ ਦਮ ਕਰਕੇ ਰੱਖਾਂਗੇ। ਇੱਕ ਦਿਨ ਵੀ ਟਿਕ ਕੇ ਨਹੀਂ ਬੈਠਾਂਗੇ। ਪਿੰਡ ਪਿੰਡ ਜਾਵਾਂਗੇ, ਕਸਬੇ ਕਸਬੇ ਜਾਵਾਂਗੇ, ਜੇ ਮੁੱਖ ਮੰਤਰੀ ਦਾ ਘਰ ਦਾ ਘਿਰਾਓ ਤੱਕ ਵੀ ਕਰਨਾ ਪਿਆ ਜਾ ਕੇ ਕਰਾਂਗੇ। ਇੱਕ ਪਰਚਾ ਦੇਣ ਦੋ ਦਿਨ, ਕੋਈ ਡਰ ਭੈ ਨਹੀਂ ਪਰਚੇ ਦਾ। ਅੱਛਾ, ਮਨੀਸ਼ ਸਿਸੋਦੀਆ ਦੀ ਗੱਲ ਹੋ ਰਹੀ ਸੀ, ਉਹ ਉੱਥੇ ਬੋਲਦਾ ਹੋਇਆ ਬੀਬੀਆਂ ਨੂੰ ਕਹਿੰਦਾ ਵੀ ਆਪਾਂ ਨੇ ਹੁਣ ਇਲੈਕਸ਼ਨ ਵੋਟਾਂ ਜਿੱਤਣੀਆਂ। ਜਿੱਤਣੀਆਂ ਕਿਵੇਂ? ਵੀ ਭਾਈ ਤੁਸੀਂ ਸਤਾਈ ਚ ਕਹਿੰਦੇ ਕੰਮ ਕਰਾਂਗੇ, ਸਾਨੂੰ ਤਾਂ ਵੋਟ ਮੰਗਣ ਦੀ ਗਾਹਾਂ ਨੂੰ ਲੋੜ ਨਾ ਪਵੇ, ਲੋਕ ਆਪਣੇ ਆਪ ਵੋਟਾਂ ਪਾਉਣਗੇ। ਪਰ ਇਹਨਾਂ ਨੂੰ ਆਪਣੀ ਕਰਤੂਤ ਪਤਾ ਲੱਗ ਗਈ। ਉੱਥੇ ਸਿਸੋਦੀਆ ਸਾਹਿਬ ਬੋਲਦੇ ਬੋਲਦੇ ਕਹਿੰਦੇ, ਵੋਟਾਂ ਲੈਣ ਲਈ, ਵੋਟਾਂ 'ਚ ਜਿੱਤਣ ਲਈ ਸ਼ਾਮ ਦਾਮ ਦੰਡ ਰੂਪ, ਲੜਾਈ ਝਗੜਾ, ਪੈਸਾ, ਜੋ ਕਰਨਾ ਪਿਆ ਉਹ ਕਰਾਂਗੇ। ਕਹਿਣ ਤੋਂ ਭਾਵ ਹੁਣ ਇਹ ਦਿੱਲੀ ਵਾਲੇ ਪੰਜਾਬ ਦੇ ਵਿੱਚ ਜਿਹੜੀ ਇੱਕ ਭਾਈਚਾਰਕ ਮਿਸਾਲ ਮਿਲਦੀ ਆ ਪੂਰੇ ਦੇਸ਼ ਨੂੰ, ਉੱਥੇ ਹੁਣ ਇਹ ਸਾਨੂੰ ਆਪਸ ਵਿੱਚ ਲੜਾਉਣਗੇ, ਸਾਡੇ ਤੇ ਝੂਠੇ ਦੋਸ਼ ਲਵਾਉਣਗੇ, ਪਰਚੇ ਕਰਾਉਣਗੇ, ਆਪਣੇ ਪੰਜਾਬੀਆਂ ਨੂੰ ਆਪਸੀ ਲੜਾਉਣਗੇ ਤੇ ਆਪ ਸੱਤਾ ਦੀ ਸੱਤਾ ਨੂੰ ਹਾਸਲ ਕਰਨ ਦੀ ਕੋਸ਼ਿਸ਼ ਕਰਨਗੇ।
ਪਰ ਸਿਸੋਦੀਆ ਸੀ, ਅਰਵਿੰਦ ਕੇਜਰੀਵਾਲ ਜੀ, ਤੁਸੀਂ ਪੰਜਾਬ ਤੇ ਚੜ੍ਹ ਕੇ ਲੁੱਟਣ ਆਏ ਹੋ। ਤੁਸੀਂ ਹੁਣ ਅੰਡਰ ਟੇਬਲ ਲੋਕਾਂ ਨੂੰ ਗੁੰਮਰਾਹ ਕਰਕੇ ਹੁਣ ਤੁਸੀਂ ਆਪਣੇ ਮਨਸੂਬੇ ਲੋਕਾਂ ਨੂੰ ਦੱਸਦੇ ਵੀ ਸਾਡੇ ਮਨਸੂਬੇ ਕੀ ਆ, ਵੀ ਅਸੀਂ ਕਿਵੇਂ ਜਿੱਤਾਂਗੇ। ਪਰ ਆਉਣ ਤੋਂ ਪਹਿਲਾਂ ਇੱਕ ਵਾਰੀ ਪੰਜਾਬ ਦਾ ਇਤਿਹਾਸ ਪੜ੍ਹ ਲਿਓ। ਅਬਦਾਲੀ ਵੀ ਐਵੇਂ ਹੀ ਆਇਆ ਸੀ। ਕਦੇ ਅਬਦਾਲੀ ਵਾਲਾ ਇਤਿਹਾਸ ਪੜ੍ਹ ਲਈ ਸਿਸੋਦੀਆ ਜੀ, ਪੜ੍ਹ ਲਈ। ਤੇਰਾ ਮੂੰਹ ਮੱਥਾ ਭੰਨ ਕੇ, ਤੈਨੂੰ ਚਪੇੜਾਂ ਮਾਰ ਕੇ ਪੰਜਾਬ ਚੋਂ ਵਾਪਸ ਮੋੜਾਂਗੇ ਵੋਟਾਂ ਦੇ ਰੂਪ ਵਿੱਚ। ਪੰਜਾਬੀ ਮੋੜਨਗੇ ਤੈਨੂੰ, ਵੋਟਾਂ ਦੇ ਵਿੱਚ ਤੈਨੂੰ ਐਸਾ ਜਵਾਬ ਦੇਣਗੇ ਕਿ ਤੈਨੂੰ ਲੱਭਿਆ ਨਹੀਂ ਲੱਭਣਾ। ਤੈਨੂੰ ਪਹਿਲਾਂ ਦਿੱਲੀ ਤੋਂ ਭਜਾਇਆ ਲੋਕਾਂ ਨੇ, ਜਦੋਂ ਲੋਕਾਂ ਨੂੰ ਦਿੱਲੀ ਵਾਲਿਆਂ ਨੂੰ ਪਤਾ ਲੱਗ ਗਿਆ, ਹੁਣ ਵਾਰੀ ਪੰਜਾਬ ਦੀ ਆ। ਸੋ ਮੈਂ ਇਹਨਾਂ ਸ਼ਬਦਾਂ ਦੇ ਨਾਲ ਹੀ ਤੁਹਾਡਾ ਇਸ ਰੋਸ ਪ੍ਰਦਰਸ਼ਨ 'ਚ ਪਹੁੰਚਣ ਲਈ, ਇੰਨਾ ਪਿਆਰ ਤੇ ਮਾਣ ਦੇਣ ਲਈ ਧੰਨਵਾਦ ਕਰਦਾ। ਅਸੀਂ ਅਗਲਾ ਪ੍ਰੋਗਰਾਮ ਵੀ ਇੱਕ ਦੋ ਤਿੰਨ ਹੋਰ ਪਿੰਡਾਂ ਦੇ ਵਿੱਚੋਂ ਸੁਨੇਹੇ ਮਿਲੇ ਆ ਆਪਣੇ ਸਤਿਕਾਰਯੋਗ ਵੀਰਾਂ ਦੇ ਵੀ ਸਾਡੇ ਵੀ ਸੜਕਾਂ ਦਾ ਬਹੁਤ ਬੁਰਾ ਹਾਲ ਆ, ਵੀ ਸਾਡੇ ਵੀ ਆ ਕੇ ਇੱਥੇ ਪ੍ਰੋਟੈਸਟ ਰੱਖੋ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਅਗਲਾ ਪ੍ਰੋਗਰਾਮ ਉਲੀਕ ਕੇ ਤੁਹਾਨੂੰ ਸੁਨੇਹਾ ਦੇਵਾਂਗੇ। ਤੁਹਾਨੂੰ ਅਪੀਲ ਹੈ ਕਿ ਜਿੱਥੇ ਵੀ ਕਦੇ ਹੋਕਾ ਦਈਏ, ਤੁਸੀਂ ਹੁੰਮ ਹੁਮਾ ਕੇ ਪਹੁੰਚਿਓ। ਅੱਜ ਕੋਈ ਸਾਡਾ ਸ਼ਕਤੀ ਪ੍ਰਦਰਸ਼ਨ ਕਰਨ ਦਾ ਉਰੇ ਕੋਈ ਪ੍ਰੋਗਰਾਮ ਨਹੀਂ ਸੀ, ਸਿਰਫ ਇੱਕ ਸਰਕਾਰ ਨੂੰ ਜਗਾਉਣ ਲਈ, ਇਹਨਾਂ ਦੀਆਂ ਅੱਖਾਂ ਖੋਲ੍ਹਣ ਲਈ, ਇਹਨਾਂ ਦੇ ਕੰਨ ਪਾੜਨ ਲਈ ਇਹ ਸਿਰਫ ਪ੍ਰੋਗਰਾਮ ਉਲੀਕਿਆ ਗਿਆ ਹੈ। ਤੁਹਾਡਾ ਸਾਰਿਆਂ ਦਾ।